Dirba ਨਿਵਾਸੀਆਂ ਦੀ ਬਹੁਤ ਲੰਬੀ ਮੰਗ ਸੀਗੀ ਕਿ ਸਾਡੇ ਗਰੀਬ ਲੋਕਾਂ ਦੇ ਲਈ, ਦਲਿਤ ਲੋਕਾਂ ਦੇ ਲਈ, ਅਨੁਸੂਚਿਤ ਜਾਤੀ ਜਨਜਾਤੀ ਲੋਕਾਂ ਦੇ ਲਈ ਕੋਈ ਵੱਡਾ ਮੈਰਿਜ ਪੈਲੇਸ ਨਹੀਂ ਹੈਗਾ, ਕੋਈ ਵੱਡਾ ਕਮਿਊਨਿਟੀ ਹਾਲ ਨਹੀਂ ਹੈਗਾ। ਸੋ ਅੱਜ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਣਨ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਕਮਿਊਨਿਟੀ ਹਾਲ ਹੈਗਾ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਬੜੀ ਜਲਦੀ ਛੇ ਮਹੀਨਿਆਂ ਦੇ ਅੰਦਰ ਇਹ ਕਮਿਊਨਿਟੀ ਸੈਂਟਰ ਜਿਹੜਾ ਬਣ ਕੇ ਤਿਆਰ ਹੋਊਗਾ, ਜਿੱਥੇ ਸਾਰੇ ਗਰੀਬ ਲੋਕ ਆਪਣੇ ਪਰਿਵਾਰਾਂ ਦੇ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਜਾਂ ਕੋਈ ਗਮੀ ਦਾ ਪ੍ਰੋਗਰਾਮ ਆਰਾਮ ਨਾਲ ਖੁੱਲ੍ਹ ਕੇ ਕਰ ਸਕਦੇ ਨੇਗੇ। ਔਰ ਇਹਦੇ ਅੰਦਰ ਪੰਜ ਸੌ ਵਿਅਕਤੀਆਂ ਦੇ ਬੈਠਣ ਦੀ ਕਪੈਸਿਟੀ ਆ, ਕਾਰਾਂ ਖੜ੍ਹਨ ਦੇ ਲਈ ਖੁੱਲ੍ਹੀ ਪਾਰਕਿੰਗ ਆ ਔਰ ਬਿਲਕੁਲ ਬਹੁਤ ਹੀ ਸ਼ਾਨਦਾਰ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ, ਤਾਂ ਕਿ ਸਾਰੇ ਗਰੀਬ ਲੋਕ ਨੇ ਉਹ ਆਪਣੇ ਪਰਿਵਾਰਕ ਸਮਾਗਮ ਜਿਹੜੇ ਨੇਗੇ ਇੱਥੇ ਬਹਿ ਕੇ ਖੁਸ਼ੀ ਦੇ ਕਰ ਸਕਦੇ ਨੇ।
ਸਰ, ਇਹਨੂੰ ਲੰਬੇ ਸਮੇਂ ਚਲਾਉਣ ਲਈ ਕੋਈ ਕਮੇਟੀ ਵਗੈਰਾ?
ਬਿਲਕੁਲ, ਇਸ ਨੂੰ ਚਲਾਉਣ ਦੇ ਲਈ, ਇਹਦਾ ਰੱਖ ਰਖਾਵ ਦੇ ਲਈ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਤਾਂ ਕਿ ਸਾਰੇ ਜਣੇ ਉਸ ਕਮੇਟੀ ਦੇ ਮੈਂਬਰ ਹੋਣਗੇ। ਤੋਂ ਛੋਟੀ ਜੀ ਇਹਨਾਂ ਨੇ ਮੈਂ ਸਭ ਦਾ ਆਪਦੇ ਹਿਸਾਬ ਨਾਲ ਜਿਵੇਂ ਵੀ ਮੈਕੈਨਿਜ਼ਮ ਹੋਊਗਾ ਬਣਾ ਲੈਣਗੇ, ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਉਹਦਾ ਕੰਮ ਜਿਹੜਾ ਉਹ ਅੱਛੇ ਤਰੀਕੇ ਨਾਲ।